ਆਹ ਜਿਹੜਾ ਮਤਲਬ 15-15 ਫੁੱਟ ਪਾਣੀ ਸੀ ਇੱਥੇ, ਜੀਰੀ ਅਸੀਂ ਰਸਤੇ 'ਚ ਨਿਕਲ ਗਏ, ਜੀਰੀ ਸਾਰੀ ਮਰ ਗਈ, ਹੋਰ ਸਾਰੀ ਫਸਲਾਂ ਮਰ ਗਈਆਂ। ਤੇ ਜਿਹੜਾ ਹੁਣ ਗੰਨਾ ਹੈ, ਇਹ 1.25 ਲੱਖ, 1.5 ਲੱਖ ਦਾ ਨਿਕਲਦਾ ਹੈ ਕਿੱਲੇ 'ਚੋਂ, ਤੇ ਭਰਪਾਈ ਕਰਨੀ ਚਾਹੀਦੀ ਹੈ ਉਹਦੀ। ਜੀਰੀ ਹੈ, ਜੀਰੀ 70,000 ਦੀ ਕਿੱਲੇ 'ਚ ਹੁੰਦੀ ਹੈ, ਤੇ ਉਹ ਭਰਪਾਈ ਕਰਨੀ ਚਾਹੀਦੀ ਹੈ। ਹੁਣ ਕਿਸਾਨ ਤੇ ਜੇ ਇੱਕ ਵਾਰੀ ਉਹਦਾ ਫਸਲ ਮਰ ਗਈ ਤੇ ਉਹ ਤਾਂ ਵਿਚਾਰਾ ਕਈ ਸਾਲ ਵਾਸਤੇ ਗਿਆ। ਤੇ ਜਿੰਨਾ ਵੀ ਨੁਕਸਾਨ ਹੋਇਆ ਹੈ, ਇਹ ਸਰਕਾਰ ਨੂੰ ਦੇਣਾ ਚਾਹੀਦਾ, ਸਰਕਾਰ ਨੂੰ ਭਰਪਾਈ ਕਰਨੀ ਚਾਹੀਦੀ ਹੈ। ਜਿਹਦਾ ਬੋਰ ਬੈਠ ਗਿਆ, ਬੋਰ ਦਾ ਦੇ, ਜਿਹਦੇ ਡੰਗਰ ਬਹਿ ਗਏ ਨੇ, 15-15 ਫੁੱਟ ਪਾਣੀ 'ਚ ਕਿੱਥੇ ਡੰਗਰ ਬਚਣਗੇ? ਉਹ ਡੰਗਰਾਂ ਦਾ ਮੁਆਵਜ਼ਾ ਦੇਣਾ ਚਾਹੀਦਾ। ਜਿਹੜਾ ਵੀ ਨੁਕਸਾਨ, ਕਿਸੇ ਦਾ ਮਕਾਨ ਗਿਰ ਗਿਆ, ਮਕਾਨ ਦਾ ਮੁਆਵਜ਼ਾ ਦੇਣਾ ਚਾਹੀਦਾ ਹੈ। ਜਿਹੜਾ ਵੀ ਕਿਸੇ ਦਾ ਨੁਕਸਾਨ ਹੋਇਆ ਹੈ, ਹੁਣ ਘਰਾਂ ਦੇ ਵਿੱਚ ਆਹ ਪਿੰਡ ਹੈ ਤੇ ਇਹਦੇ 'ਚ ਕਈ ਕਈ ਫੁੱਟ ਪਾਣੀ ਸੀ। ਹੁਣ ਜਿਹੜਾ ਘਰਾਂ ਦੇ ਵਿੱਚ ਸਮਾਨ ਸੀ, ਸਾਰਾ ਖਤਮ ਹੋ ਗਿਆ। ਕਈਆਂ ਦੇ ਮਕਾਨ ਡਿੱਗ ਹੀ ਪਏ ਨੇ, ਉਹਨਾਂ ਸਾਰਿਆਂ ਦੀ ਭਰਪਾਈ ਕਰਨੀ ਚਾਹੀਦੀ।
ਦੇਖੋ, ਇੱਥੇ ਜਿਹੜਾ ਵੱਡਾ ਨੁਕਸਾਨ ਹੁੰਦਾ ਹੈ, ਜਿਹੜਾ BSF ਨੇ ਪਿੰਡ ਮੰਮੀਆਂ ਦੇ ਪਰਲੇ ਪਾਸੇ ਬੰਨ੍ਹ ਲਾਇਆ ਆ ਤਾਸ਼ ਪਿੰਡ ਦੇ ਲਾਗੇ, ਉਹਦੇ ਕਰਕੇ ਮਕੌੜੇ ਤੋਂ, ਮਰਾੜੇ ਪੱਤਨ ਤੋਂ ਲੈ ਕੇ ਜਿੰਨੇ ਵੀ ਪਿੰਡ ਆ, ਜੱਗੋ ਚੱਕ, ਟਾਂਡਾ, ਉਸ ਤੋਂ ਬਾਅਦ ਉਗਰਾ, ਉਸ ਤੋਂ ਬਾਅਦ ਕਾਹਨਾ, ਠਾਕੁਰਪੁਰ, ਜੈਨਪੁਰ, ਨਾਲ ਦੀ ਨਾਲ ਅੱਗੇ ਜੈਨਪੁਰ ਆ ਜਾਂਦਾ, ਫਿਰ ਅੱਗੇ ਹਸਨਪੁਰ, ਸੰਦਲਪੁਰ, ਇਹ ਸਾਰੇ ਹੀ ਜਿਹੜੇ ਪਿੰਡਾਂ ਦੀ ਫਸਲ ਆ, ਇੱਥੇ ਜ਼ਿਆਦਾਤਰ ਕਮਾਦ ਦੀ ਫਸਲ ਤੇ ਬੂਟਿਆਂ ਦੀ ਫਸਲ ਹੁੰਦੀ ਆ। ਪਰ ਹੁਣ ਜਦੋਂ ਹਰ ਵਾਰੀ ਰੇਨੀ ਸੀਜ਼ਨ ਆਂਦਾ ਹੈ ਤੇ ਇਹ ਰਾਵੀ ਦਰਿਆ ਚੜ੍ਹਦਾ ਹੀ ਚੜ੍ਹਦਾ ਆ ਤੇ ਇੱਥੇ ਫਸਲਾਂ ਮਰਦੀਆਂ ਨੇ, ਜਿਨ੍ਹਾਂ ਵੱਲ ਸਰਕਾਰ ਦਾ ਕੋਈ ਵੀ ਧਿਆਨ ਨਹੀਂ ਆ। ਇਸ ਕਰਕੇ ਸਰਕਾਰ ਨੂੰ ਇਹਦਾ ਪੱਕਾ ਪ੍ਰਬੰਧ ਕਰਨਾ ਚਾਹੀਦਾ। ਇਹ ਜਦੋਂ ਕਿਸਾਨ ਨੂੰ ਮਰੀ ਫਸਲ ਦਾ ਵੀ ਮੁਆਵਜ਼ਾ ਨਹੀਂ ਮਿਲਦਾ, ਫੇਰ ਕਰਕੇ ਯੂਨੀਅਨ ਨੂੰ ਮਜਬੂਰਨ ਤੌਰ ਦੇ ਉੱਤੇ ਧਰਨਿਆਂ ਦੇ ਉੱਪਰ ਉਤਰਨਾ ਪੈਂਦਾ। ਸਰਕਾਰਾਂ ਦੀਆਂ ਚੀਕਾਂ ਵੱਜਦੀਆਂ ਜਦੋਂ ਧਰਨੇ ਨਿਕਲਦੇ। ਮੰਗ ਤੇ ਸਾਡੀ ਇਹੋ ਵੀ ਇਹ ਜਿਹੜੀ ਗੰਨੇ ਦੀ ਫਸਲ ਹੈ, ਇਹਦਾ ਡਬਲ ਮੁਆਵਜ਼ਾ ਬਣਦਾ ਆ, ਕਿਉਂਕਿ ਸਾਲ ਦੀ ਫਸਲ ਆ। ਜੇਕਰ ਬਾਕੀ ਫਸਲਾਂ ਤਿਆਰ ਹੋ ਜਾਂਦੀ, ਖਰਾਬ ਹੁੰਦੀ ਹੈ ਤਾਂ ਉਹਦਾ 6 ਮਹੀਨੇ ਦੀ ਫਸਲ ਆ, ਉਹ ਇਹ ਸਿੰਗਲ ਫਸਲ ਹੈ, ਗੰਨੇ ਦੀ ਡਬਲ ਫਸਲ ਆ, ਡਬਲ ਮੁਆਵਜ਼ਾ ਜਿਹੜਾ ਆ ਉਹ ਜ਼ਿਮੀਂਦਾਰ ਨੂੰ ਮਿਲਣਾ ਚਾਹੀਦਾ ਆ।
ਟੋਟਲੀ ਜਿਹੜੀ ਇੱਥੇ ਖੇਤੀ ਸਾਡੀ ਹੋ ਰਹੀ ਹੈ, ਕਮਾਦ ਦੀ ਹੋ ਰਹੀ ਹੈ। ਸਾਡੇ ਝੋਨੇ ਦੀ ਕੋਈ ਖੇਤੀ ਨਹੀਂ ਕਰਦਾ, ਪਰੰਤੂ ਇੱਥੇ 40-45 ਪਿੰਡ ਨੇ ਜਿਹੜੇ ਮਤਲਬ ਬਿਲਕੁਲ ਤਬਾਹ ਹੋ ਚੁੱਕੇ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਜਿੰਨੇ ਵੀ ਗੰਨੇ ਦੀ ਖੇਤੀ ਹੈ। ਨਹੀਂ ਜੇ ਅਸੀਂ ਬਾਕੀ ਜਿਹੜੇ ਸਾਨੂੰ ਖੜੇ ਦਿਖਾਈ ਦੇ ਵੀ ਰਹੇ ਨੇ, ਉਹ ਵੀ 50% ਖਰਾਬ ਨੇ, ਮਤਲਬ ਬਹੁਤ ਮਾੜੇ ਹਾਲਾਤ ਨੇ। ਪਰੰਤੂ ਇੱਥੇ ਮੈਂ ਤੁਹਾਡੇ ਇੱਕ ਚੈਨਲ ਦੇ ਮਾਧਿਅਮ ਨਾਲ ਇੱਕ ਚੀਜ਼ ਜ਼ਰੂਰ ਪੁੱਛਣਾ ਚਾਹੁੰਦਾ ਕਿ ਜਿਹੜੇ ਫਲੱਡ ਕੰਟਰੋਲ ਰੂਮ ਬਣਾਏ ਸੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਇੱਥੋਂ ਪੂਰੀ ਰਾਤ ਇੱਥੋਂ ਅਸੀਂ ਉਹਨਾਂ ਨੂੰ ਫੋਨ ਕਰਦੇ ਰਹੇ ਹਾਂ। ਉਹ ਕਹਿੰਦੇ ਕਿ ਤੁਹਾਡੀ ਕੰਪਲੇਂਟ ਅੱਗੇ ਕਰਤੀ ਆ। ਵੀ ਕੰਪਲੇਂਟ, ਅਸੀਂ ਤਾਂ ਐਮਰਜੈਂਸੀ ਮੰਗ ਰਹੇ ਸੀ ਇੱਥੇ, ਜਿਹੜੀ ਸਹਾਇਤਾ ਸੀ ਉਹ ਤੁਹਾਨੂੰ ਮਿਲੀ ਨਹੀਂ। 24 ਤਰੀਕ ਨੂੰ ਪਾਣੀ ਆਇਆ, 25 ਤਰੀਕ ਨੂੰ ਧੁੱਸੀ ਟੁੱਟਦੀ ਹੈ, 26 ਤਰੀਕ ਨੂੰ ਸਾਡੇ ਕੋਲ ਜਿਹੜੇ ਐਕਸੀਅਨ ਸਾਹਿਬ ਨੇ ਉਹ ਪਹੁੰਚਦੇ ਨੇ। ਮਤਲਬ ਇੰਨਾ ਟਾਈਮ ਲੱਗਦਾ ਐਕਸੀਅਨ ਸਾਹਿਬ ਨੂੰ ਪਹੁੰਚਣ ਵਾਸਤੇ ਕਿ ਧੁੱਸੀ ਬੰਨ੍ਹ ਨੂੰ ਰੋਕਣ ਵਾਸਤੇ?
ਨੁਕਸਾਨ ਜਿਹੜਾ ਹੈ ਬਹੁਤ ਜ਼ਿਆਦਾ ਹੋਇਆ, ਸਾਡੇ ਪਿੰਡ ਦੇ ਵਿੱਚ ਵੀ ਹੋਇਆ, ਕੋਈ ਪਿੱਛੇ ਲਾ ਲਓ ਪਿੰਡ, ਜਿਹੜੇ ਅੱਗੇ ਪਿੰਡ ਆ ਉਹਨਾਂ ਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇੱਕ ਤੇ ਆ ਜਿਹੜੇ ਨਾ ਪਿੱਛੇ ਉੱਧਰ ਆਪਣੇ ਮਤਲਬ ਰਾਵੀ ਦਰਿਆ ਦੇ ਤੇ ਓਝੜ ਦਰਿਆ ਦੇ ਉੱਤੇ ਜਿਹੜੀ ਪਾਰਲੇ ਪਾਸੇ ਜਿਹੜੀ ਕੰਧ ਕੱਢੀ ਹੋਈ ਹੈ ਉਹਨਾਂ ਨੇ, ਉਹਦੇ ਕਰਕੇ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਇੱਧਰ।